ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਅਲਸੀ ਦੀ ਫਸਲ ਬਾਰੇ। ਅਲਸੀ ਜੋ ਕਿ ਇੱਕ ਤੇਲ ਵਾਲੀ ਫਸਲ ਹੈ, ਜਿਸ ਵਿੱਚ ਤੇਤੀ ਤੋਂ ਸੰਤਾਲੀ ਪਰਸੈਂਟ ਜਿਹੜਾ ਹੈ ਤੇਲ ਬੀਜਾਂ ਦੇ ਵਿੱਚ ਮੌਜੂਦ ਹੁੰਦਾ ਹੈ। ਜੇਕਰ ਆਪਾਂ ਮਿੱਟੀ ਦੀ ਗੱਲ ਕਰ ਲਈਏ ਤਾਂ ਚੀਕਣੀ ਕਾਲੀ ਮਿੱਟੀ ਜਿਹੜੀ ਹੈ ਅਤੇ ਜੋ ਚੀਕਣੀ ਦੋਮਟ ਮਿੱਟੀ ਹੈ, ਉਸ 'ਤੇ ਇਸ ਦੀ ਪੈਦਾਵਾਰ ਜ਼ਿਆਦਾ ਵਧੀਆ ਤਰ੍ਹਾਂ ਹੁੰਦੀ ਹੈ ਅਤੇ ਵਰਖਾ ਵਾਲੇ ਇਲਾਕਿਆਂ ਵਿੱਚ ਇਸ ਦੀ ਪੈਦਾਵਾਰ ਸਭ ਤੋਂ ਜ਼ਿਆਦਾ ਵਧੀਆ ਹੁੰਦੀ ਹੈ। ਜੇਕਰ ਆਪਾਂ ਇਸ ਦੀ ਬਿਜਾਈ ਦਾ ਸਮਾਂ ਦੇਖ ਲਈਏ ਤਾਂ ਬਿਜਾਈ ਜੋ ਹੈ ਉਹ ਅਕਤੂਬਰ ਦੇ ਪਹਿਲੇ ਪੰਦਰਵਾੜੇ ਤੋਂ ਲੈ ਕੇ ਨਵੰਬਰ ਦੇ ਅੱਧ ਤੱਕ ਕੀਤੀ ਜਾਂਦੀ ਹੈ। ਅਤੇ ਜੇਕਰ ਆਪਾਂ ਇਸ ਦੀ ਅਗੇਤੀ ਬਿਜਾਈ ਕਰਦੇ ਹਾਂ ਤਾਂ ਧੱਬੇ ਰੋਗ, ਸਫੇਦ ਧੱਬੇ ਰੋਗ ਅਤੇ ਜੋ ਕੁੰਗੀ ਦੀ ਰੋਗ ਹੈ, ਉਸ ਤੋਂ ਸਾਨੂੰ ਕੀ ਆ ਬਚਾਅ ਮਿਲਦਾ ਹੈ। ਜੇਕਰ ਆਪਾਂ ਇਸ ਦੀ ਬਿਜਾਈ ਦਾ ਢੰਗ ਦੇਖ ਲਈਏ ਤਾਂ ਬਿਜਾਈ ਦੇ ਢੰਗ ਦੇ ਵਿੱਚ ਕੀ ਹੈ, ਆਪਾਂ ਮਸ਼ੀਨਰੀ ਦੇ ਨਾਲ ਕਰਤਾਰਾਂ 'ਤੇ ਜਾਂ ਫਿਰ ਛਿੱਟੇ ਨਾਲ ਵੀ ਇਸ ਦੀ ਬਿਜਾਈ ਕਰ ਸਕਦੇ ਹਾਂ ਅਤੇ ਪੰਦਰਾਂ ਕਿਲੋ ਪ੍ਰਤੀ ਏਕੜ ਬੀਜ ਦੀ ਮਾਤਰਾ ਸਾਨੂੰ ਚਾਹੀਦੀ ਹੈ। ਜੇਕਰ ਆਪਾਂ।